ਜ਼ਿਆਦਾਤਰ ਉਹਦੇ ਹਿੱਟ ਗਾਣੇ ਆ, ਉਹ ਉਹਨਾਂ ਨੇ ਆਹ ਆਸ਼ਰਮ ਦੇ ਵਿੱਚ ਬਹਿ ਕੇ ਲਿਖੇ, ਬੀਟਲ ਦੇ ਵਿੱਚ। ਥੱਲੇ ਇੱਕ ਤਰ੍ਹਾਂ ਦੀ ਰਸੋਈ ਹੁੰਦੀ ਸੀ। ਆਹ ਜਿਵੇਂ ਆਪਾਂ ਅੱਗੇ ਅਲਮਾਰੀ ਹੈ, ਠੀਕ ਹੈ, ਆਹ ਰੋਸ਼ਨਦਾਨ ਜਾਂ, ਠੀਕ ਹੈ। ਅਸਲ ਦੇ ਵਿੱਚ ਹਰੇਕ ਨੂੰ ਗੇਟ ਲੱਗਿਆ ਹੁੰਦਾ ਸੀ। ਆਹ ਗੇਟਾਂ ਨੂੰ ਹਜੇ ਵੀ ਆਪਾਂ ਕਹੀਏ ਚਾਹੇ ਘੁਣ ਲੱਗ ਗਈ ਹੈ ਤੇ ਪਰ ਜਿਹੜਾ ਚਗਾਠਾਂ ਆਪਾਂ ਨੂੰ ਦੱਸ ਰਹੀਆਂ ਵੀ ਹਾਂ ਭਾਈ ਗੇਟ ਹੁੰਦੇ ਸੀਗੇ, ਹਨਾ। ਇੱਥੇ ਬਹਿ ਕੇ ਭਗਤੀ ਕਰਦੇ ਸੀ ਇਹ, ਠੀਕ ਹੈ। ਤੇ ਆਹ ਉਹਦਾ ਉੱਪਰਲਾ ਜਿਹੜਾ ਹੈਗਾ ਪੋਰਸ਼ਨ। ਮੰਨ ਲਾ ਜਿਹੜਾ ਬੰਦਾ ਜਿਹੜੇ ਚੀਜ਼ ਦੇ ਸ਼ੌਂਕੀ ਸੀ, ਸਾਧ ਹੋ ਕੇ ਇੱਥੇ ਆ ਜਾਂਦਾ ਸੀ, ਤਾਂ ਕਰੇ ਅੰਗਰੇਜ਼ਾਂ ਤੇ ਅੰਗਰੇਜ਼ ਹਜੇ ਵੀ ਸਾਧ ਨੂੰ ਮਿਸ ਕਰਦੇ ਆ। ਤੇ ਦੇਖ ਲਓ ਹਜੇ ਵੀ, ਆਹ ਦੇਖੋ ਬੀਬੀ ਸਾਧ ਨਹੀਂ ਬਣੀ ਫਿਰਦੇ ਕਈਆਂ ਨੇ ਨਾ। ਇਹ ਚੀਜ਼ ਦਾ ਮੈਂ ਕਿਹਾ ਯਕੀਨ ਨਹੀਂ ਮੰਨਣਾ, ਮੈਂ ਕਿਹਾ ਤੁਹਾਨੂੰ ਦਿਖਾਈ ਦੇਗੇ। ਆਪਣੇ ਨਾਲੋਂ ਵੱਧ ਹਜੇ ਵੀ ਆਪਾਂ ਅੱਗੇ ਵਿਦੇਸ਼ੀ ਇੱਥੇ ਆਉਂਦੇ ਆ। ਇਹ ਉਹ ਜਗ੍ਹਾ ਜਿੱਥੇ ਆ ਕੇ ਆਪਾਂ ਕਿ ਅੰਗਰੇਜ਼ ਜਾਂ ਸਾਧ ਬਣ ਤੇ ਅੰਗਰੇਜ਼ਾਂ ਸਾਧੀਆਂ ਬਣ ਗਈਆਂ। ਇਹ ਹੈਗਾ ਬੀਟਲ ਆਸ਼ਰਮ, ਠੀਕ ਹੈ। ਆਹ ਸਾਰਾ ਸਾਰਾ ਹੁਣ ਬੀਟਲ ਕੌਣ ਸੀ ਦੇ ਬਾਰੇ ਮੈਂ ਦੱਸਦਾ, ਪਰ ਪਹਿਲਾਂ ਤੁਹਾਨੂੰ ਇੱਕ ਗੱਲ ਦਿਖਾ ਦਿਆਂ ਵੀ ਇੱਧਰਲੇ ਪਾਸੇ ਗੰਗਾ ਵਹਿੰਦੀ ਹੈ, ਠੀਕ ਹੈ। ਇਹ ਸਾਰੇ ਸਾਰਾ ਗੰਗਾ ਨਦੀ ਹੈ ਤੇ ਸਾਹਮਣੇ ਆਹ ਬੀਟਲ ਆਸ਼ਰਮ ਹੈ, ਠੀਕ ਹੈ, ਜਿਹਨੂੰ ਅੱਜ ਵੀ ਅੰਗਰੇਜ਼ ਜਾਂ ਆਪਾਂ ਕੇ ਪੂਰੇ ਦੁਨੀਆ ਭਰ ਤੋਂ ਲੋਕ ਆ ਜਿਹੜੇ ਮਿਊਜ਼ਿਕ ਨੂੰ ਪਿਆਰ ਕਰਨ ਵਾਲੇ ਦੇਖਣ ਆਉਂਦੇ ਆ। ਇਹਨਾਂ ਦੇ ਵਿੱਚ ਕੀ ਆ, ਇਹ ਆਪਾਂ ਅੰਦਰ ਜਾ ਕੇ ਤੁਹਾਨੂੰ ਦਿਖਾਉਣੇ ਆ, ਪਰ ਫਿਲਹਾਲ ਇੱਕ ਗੱਲ ਦੱਸਦੇ ਆ ਕਿ ਬੀਟਲ ਗਰੁੱਪ ਜਿਹੜਾ ਉੱਨੀ ਸੌ ਸੱਠ ਤੋਂ ਲੈ ਕੇ ਸੱਤਰ ਤੱਕ ਪੂਰਾ ਦੁਨੀਆ ਦੇ ਵਿੱਚ ਰਾਜ ਕਰਨ ਵਾਲਾ ਬੈਂਡ ਸੀਗਾ, ਠੀਕ ਆ, ਲਿਵਰਪੂਲ ਦਾ ਸੀਗਾ ਤੇ ਉਹਦੇ 'ਚ ਅੱਡ ਅੱਡ ਦੁਨੀਆ ਤੋਂ ਜਿਹੜੇ ਹੈਗੇ ਆ ਮੁੰਡੇ ਸੀਗੇ ਤੇ ਕੁੜੀਆਂ ਸੀਗੀਆਂ, ਠੀਕ ਆ। ਤਾਂ ਜਿਹੜੇ ਜ਼ਿਆਦਾਤਰ ਉਹਦੇ ਹਿੱਟ ਗਾਣੇ ਆ, ਉਹ ਉਹਨਾਂ ਨੇ ਆਹ ਆਸ਼ਰਮ ਦੇ ਵਿੱਚ ਬਹਿ ਕੇ ਲਿਖੇ, ਬੀਟਲ ਦੇ ਵਿੱਚ। ਅਸਲ ਬੀਟਲ 'ਚ ਹੈ ਕੀ ਚੀਜ਼? ਇਹ ਇੱਕ ਤਰ੍ਹਾਂ ਦੇ ਡੋਮ ਬਣੇ ਸੀਗੇ ਜਿਹਨੂੰ ਆਪਾਂ ਕਹੀਏ ਭੋਰੇ ਆ। ਇਹਨਾਂ ਦੇ ਉੱਤੇ ਨੰਬਰ ਲਿਖੇ ਹੋਏ ਆ, ਜਿਵੇਂ ਆਹ ਨੰਬਰ ਆ ਸੈਂਤੀ ਨੰਬਰ ਹੈ ਨਾ। ਉਹਦੇ 'ਚ ਕੀ ਖਾਸ ਆ ਆਪਾਂ ਤੁਹਾਨੂੰ ਦਿਖਾਉਣਾ। ਇਹਦੇ 'ਚ ਕੀ ਆ, ਇੱਥੇ ਸਾਹ ਅੰਗਰੇਜ਼ ਤੇ ਅੰਗਰੇਜ਼ਣਾਂ ਆ ਕੇ ਸਾਧਨੀਆਂ ਬਣ ਜਾਂਦੀਆਂ ਸੀ ਅੰਗਰੇਜ਼ਣਾਂ ਆ ਕੇ, ਠੀਕ ਹੈ। ਉਹਨਾਂ ਨੂੰ ਕੀ ਇੱਕ ਕਮਰਾ ਦੇ ਦਿੱਤਾ ਜਾਂਦਾ ਸੀ। ਕਮਰੇ 'ਚ ਕੀ ਸੁਵਿਧਾਵਾਂ ਹੁੰਦੀਆਂ ਸੀਗੀਆਂ, ਲਓ ਵੀ ਆਪਾਂ ਚੱਲਦੇ ਹਾਂ ਇਹਦੇ ਅੰਦਰ। ਸਭ ਤੋਂ ਪਹਿਲਾਂ ਆਪਾਂ ਇਹਨਾਂ ਕਮਰਿਆਂ ਦੇ ਵਿੱਚ ਜਦੋਂ ਜਾਵਾਂਗੇ, ਲਗਭਗ ਸਾਰਿਆਂ ਦੀ ਸ਼ੇਪ ਇੱਕੋ ਹੀ ਆ। ਜਿਹੜਾ ਆਹ ਪੱਥਰ ਆ ਬਾਹਰਲਾ ਹੈ ਨਾ ਗੋਲ ਗੋਲ, ਇਹ ਸਾਰਾ ਸਾਰਾ ਆਹ ਨਦੀ ਜਿਹੜੀ ਗੰਗਾ ਵਹਿ ਰਹੀ ਹੈ ਇੱਥੋਂ ਰਿਸ਼ੀਕੇਸ਼ ਦੇ ਵਿੱਚੋਂ, ਇੱਥੋਂ ਪੱਥਰਾਂ ਦੇ ਵਿੱਚੋਂ ਲਿਆ ਕੇ ਪੱਥਰਾਂ ਨਾਲ ਇਹ ਸਾਰਾ ਕੁਝ ਬਣਾਇਆ ਸੀ। ਕੋਈ ਬਾਹਰੋਂ ਚੀਜ਼ਾਂ ਨਾਲ ਇੱਟਾਂ ਮੰਗਾਉਣ ਦੀ ਲੋੜ ਨਹੀਂ ਪਈ। ਜਦੋਂ ਅੰਦਰ ਵੜਦੇ ਆ, ਸਭ ਤੋਂ ਪਹਿਲਾਂ ਆਹ ਪੈਨਲ ਆਊਗਾ, ਖੱਬੇ ਪਾਸੇ ਜਾਂ ਸੱਜੇ ਪਾਸੇ ਤੁਹਾਨੂੰ ਬਾਥਰੂਮ ਨਜ਼ਰ ਆਊਗਾ। ਭਾਵੇਂ ਹੁਣ ਇਹਨਾਂ ਨੇ ਆਪਾਂ ਅੱਗੇ ਫਲੱਸ਼ਾਂ ਵਗੈਰਾ ਤੋੜਤੀਆਂ, ਪਰ ਉਹਦਾ ਹਜੇ ਵੀ ਤੁਹਾਨੂੰ ਦਿਖ ਰਿਹਾ ਹੋਣਾ। ਲਗਭਗ ਇਹ ਜਿਹੜਾ ਹੈਗਾ ਇੱਧਰਲੇ ਪਾਸੇ ਬਾਥਰੂਮ ਹੁੰਦਾ ਸੀਗਾ। ਆਹ ਸਾਰੀਆਂ ਪਾਈਪਾਂ ਪੂਪਾਂ ਉਹੀ ਬੰਦੋਬਸਤ ਕੀਤਾ ਹੁੰਦਾ ਸੀ ਰਿਸ਼ੀਆਂ ਦੁਆਰਾ, ਠੀਕ ਆ। ਤੇ ਇਲੈਕਟ੍ਰਿਸਿਟੀ ਉਦੋਂ ਵੀ ਸੀਗੀ ਲਗਭਗ ਅੱਜ ਤੋਂ ਅੱਗੇ ਸੱਠ ਸਾਲ ਪਹਿਲਾਂ। ਤੇ ਜਦੋਂ ਆਪਾਂ ਇੱਧਰ ਵੜਾਂਗੇ, ਠੀਕ ਹੈ, ਇਹਦੇ ਅੰਦਰ ਵੜਾਂਗੇ ਤਾਂ ਪੌੜੀਆਂ ਦਿਸਣਗੀਆਂ। ਪੌੜੀਆਂ ਦੇ ਉੱਪਰ ਤਾਂ ਦਿਖਾਉਣੇ ਆ, ਉਹ ਤੋਂ ਪਹਿਲਾਂ ਨੀਚੇ ਦਿਖਾਈਏ। ਥੱਲੇ ਇੱਕ ਤਰ੍ਹਾਂ ਦੀ ਰਸੋਈ ਹੁੰਦੀ ਸੀ। ਆਹ ਜਿਵੇਂ ਆਪਾਂ ਅੱਗੇ ਅਲਮਾਰੀ ਹੈ, ਠੀਕ ਹੈ, ਆਹ ਰੋਸ਼ਨਦਾਨ ਜਾਂ, ਠੀਕ ਹੈ। ਅਸਲ ਦੇ ਵਿੱਚ ਹਰੇਕ ਨੂੰ ਗੇਟ ਲੱਗਿਆ ਹੁੰਦਾ ਸੀ। ਆਹ ਗੇਟਾਂ ਨੂੰ ਹਜੇ ਵੀ ਆਪਾਂ ਕਹੀਏ ਚਾਹੇ ਘੁਣ ਲੱਗ ਗਈ ਹੈ ਤੇ ਪਰ ਜਿਹੜਾ ਚੁਗਾਠਾਂ ਆਪਾਂ ਨੂੰ ਦੱਸ ਰਹੀਆਂ ਵੀ ਹਾਂ ਭਾਈ ਗੇਟ ਹੁੰਦੇ ਸੀਗੇ, ਹਨਾ। ਤਾਂ ਇੱਥੇ ਬੰਦਾ ਆਪਦਾ ਸਮਾਨ ਰੱਖ ਲੈਂਦਾ ਸੀ, ਇੱਧਰੋਂ ਹਵਾ ਆਉਂਦੀ ਰਹਿੰਦੀ ਸੀ, ਇੱਧਰੋਂ ਆਹ ਸਾਰੀਆਂ ਚੀਜ਼ਾਂ ਬਾਹਰ ਦਾ ਵਿਊ ਆ। ਪਰ ਉੱਪਰ ਦਾ ਜੇ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂ, ਮੈਂ ਕਿਤੇ ਤਾਂ ਚੜ੍ਹਦਾ ਡਿੱਗ ਨਾ ਪਵਾਂ, ਠੀਕ ਆ। ਸੋ ਮੈਂ ਹੌਲੀ ਹੌਲੀ ਪੈਰ ਰੱਖਦਾ। ਸੋ ਉੱਪਰ ਦਿਖਾਉਣਾ ਤੁਹਾਨੂੰ ਕੀ ਆ। ਅਸਲ ਦੇ ਵਿੱਚ ਹੁਣ ਇਹ ਸਾਰਾ ਕੁਝ ਇੱਕ ਤਰ੍ਹਾਂ ਦਾ ਖੰਡਰ ਹੋ ਗਿਆ ਤੇ ਇੱਥੇ ਇੱਦਾਂ ਸੀਗਾ, ਇੱਥੇ ਬਹਿ ਕੇ ਭਗਤੀ ਕਰਦੇ ਸੀ ਇਹ, ਠੀਕ ਆ। ਤੇ ਆਹ ਉਹਦਾ ਉੱਪਰਲਾ ਜਿਹੜਾ ਹੈਗਾ ਪੋਰਸ਼ਨ, ਜੇ ਮੈਂ ਇਹਦੇ ਉੱਤੇ ਥੋੜ੍ਹਾ ਜਾ ਕੇ ਦੇਖਾਂ ਵੀ ਉੱਪਰੋਂ ਕਿਵੇਂ ਦਿੰਦੇ ਸੀਗੇ, ਮਤਲਬ ਆਹ ਭੋਰਿਆਂ 'ਚ ਬਹਿ ਕੇ ਅੰਗਰੇਜ਼ ਵੀ ਭਗਤੀ ਕਰਦੇ ਰਹੇ ਆ, ਅੰਗਰੇਜ਼ਾਂ ਵੀ ਜਿਹੜੀਆਂ ਹੈਗੀਆਂ ਭਗਤੀ ਕਰਦੀਆਂ ਰਹੀਆਂ। ਆਹ ਆਪਾਂ ਕਿੰਨਾ ਜਿਹੜਾ ਨਜ਼ਾਰਾ ਤਾਂ ਫਿਲਹਾਲ ਆਹ ਉੱਪਰ ਇਲੈਕਟ੍ਰੀਸਿਟੀ ਲੈਂਪ ਜਿਹੜੇ ਹਜੇ ਵੀ ਰਹਿੰਦੇ, ਇੱਕ ਆਹ ਹੋ ਗਿਆ, ਇੱਕ ਆਹ ਹੋ ਗਿਆ, ਹੈ ਨਾ। ਤੇ ਲਗਭਗ ਹਰੇਕ ਦੀ ਤਾਂ ਉੱਪਰੋਂ ਇਸ ਤਰ੍ਹਾਂ ਦਾ ਨਜ਼ਾਰਾ ਸੀਗਾ। ਬਹੁਤ ਜ਼ਿਆਦਾ ਇਹਨਾਂ ਨੇ ਭੋਰੇ ਬਣਾਏ ਹੋਏ ਸੀ ਤੇ ਇਹਨਾਂ ਭੋਰਿਆਂ 'ਚ ਬਹਿ ਕੇ ਜਿਹੜਾ ਹੈਗਾ ਇਹ ਨਾਮ ਜਪਦੇ ਸੀ, ਜਾਪ ਕਰਦੇ, ਉਹਦੇ ਗਾਣੇ ਲਿਖਦੇ ਸੀਗੇ, ਠੀਕ ਆ। ਮੰਨ ਲਾ ਜਿਹੜਾ ਬੰਦਾ ਜਿਹੜੇ ਚੀਜ਼ ਦੇ ਸ਼ੌਂਕੀ ਸੀ, ਸਾਧ ਹੋ ਕੇ ਇੱਥੇ ਆ ਜਾਂਦਾ ਸੀ। ਤਾਂ ਕਰੇ ਅੰਗਰੇਜ਼ਾਂ ਤੇ ਅੰਗਰੇਜ਼ ਹਜੇ ਵੀ ਸਾਧ ਨੂੰ ਮਿਸ ਕਰਦੇ ਆ। ਤੇ ਦੇਖ ਲਓ ਹਜੇ ਵੀ ਆਹ ਦੇਖ ਲਓ ਬੀਬੀ ਸਾਧ ਨਹੀਂ ਬਣੀ ਫਿਰਦੇ ਕਈਆਂ ਨੇ ਨਾ। ਇਹ ਚੀਜ਼ ਦਾ ਮੈਂ ਕਿਹਾ ਯਕੀਨ ਨਹੀਂ ਮੰਨਣਾ, ਮੈਂ ਕਿਹਾ ਤੁਹਾਨੂੰ ਦਿਖਾਈ ਦੇਗੇ। ਆਪਣੇ ਨਾਲੋਂ ਵੱਧ ਹਜੇ ਵੀ ਆਪਾਂ ਕੀ ਵਿਦੇਸ਼ੀ ਇੱਥੇ ਆਉਂਦੇ ਆ। ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਹੈਗਾ ਇੰਡੀਆ ਦੇ ਵਿੱਚ ਜਿਹੜਾ ਇਹਨਾਂ ਦਾ ਯੋਗਾ ਦਾ ਟ੍ਰੈਡੀਸ਼ਨ ਆ, ਖਾਸ ਕਰਕੇ ਹੈ ਨਾ, ਫਿਲਾਸਫੀ ਆ, ਉਹ ਕਿੰਨੀ ਪੁਰਾਣੀ ਆ। ਆਹ ਦੇਖ ਲਓ ਇੰਨੇ ਆ ਗਏ, ਹਜੇ ਥੋੜ੍ਹੇ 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 ਹੀ ਆ, ਇੱਧਰੋਂ ਤੁਰੇ ਆਉਂਦੇ ਆ, ਹੈ ਨਾ। ਸੋ ਇੰਨਾ ਅੰਗਰੇਜ਼ਾਂ ਨੂੰ ਵੀ ਸਾਧ ਬਣਾਤਾ, ਦੇਖ ਲਓ ਕਿਹੋ ਜਿਹੇ ਕੱਪੜੇ ਪਵਾ ਦੇਣਾ ਤੇ ਅੰਗਰੇਜ਼ਾਂ ਵੀ ਸਾਧਨੀਆਂ ਕਰਦੀਆਂ ਇਸ ਥਾਂ ਨੇ। ਤੇ ਇਹ ਦੁਨੀਆ ਨੂੰ ਇੱਕ ਤਰ੍ਹਾਂ ਦਾ ਜਿਹੜਾ ਹੈਗਾ ਦਿਖਾਇਆ ਕਿ ਜਿਹੜਾ ਇੰਡੀਆ ਦਾ ਜਿਹੜਾ ਯੋਗਾ ਜਾਂ ਸਪਿਰਚੁਅਲ ਆ, ਉਹਦਾ ਦੁਨੀਆ ਦੇ ਵਿੱਚ ਕੋਈ ਮੁਕਾਬਲਾ ਨਹੀਂ। ਤੇ ਇਹ ਨਾਲ ਨਾਲ ਬਣੇ ਹੋਏ ਸੀਗੇ, ਮੰਨ ਲਓ ਜਿਵੇਂ ਆਹ ਕੰਧ ਨਾਲ ਕੰਧ ਸਾਂਝੀ ਵਾਲਾ ਕੰਮ ਹੀ ਹੈ, ਠੀਕ ਆ। ਤੇ ਹਜੇ ਅੰਗਰੇਜ਼ ਆਪਦੇ ਬੱਚਿਆਂ ਨੂੰ ਵੀ ਇੱਥੇ ਲੈ ਕੇ ਆਉਂਦੇ ਆ, ਠੀਕ ਹੈ। ਤੇ ਹਜੇ ਇੱਥੇ ਆ ਕੇ ਯੋਗਾ ਬਹੁਤ ਹੁੰਦਾ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਿਹੜਾ ਹੈਗਾ ਕੈਪੀਟਲ ਸਿਟੀ ਆਫ ਯੋਗਾ ਜਿਹੜੀ ਹੈ ਨਾ, ਠੀਕ ਆ, ਵ capital city of yoga in the world, ਪੂਰੀ ਦੁਨੀਆ ਦੇ ਵਿੱਚ ਉਹ ਹੈਗਾ ਇਹ ਜਗ੍ਹਾ। ਇਹ ਜਗ੍ਹਾ ਦਾ ਨਾਂ ਹੈਗਾ ਰਿਸ਼ੀਕੇਸ਼। ਰਿਸ਼ੀਕੇਸ਼ ਦੇ ਵਿੱਚ ਅੱਜ ਵੀ ਹਜ਼ਾਰਾਂ ਜਿਹੜਾ ਹੈਗਾ ਦੀ ਤਾਦਾਦ 'ਚ ਅੰਗਰੇਜ਼ ਅੰਗਰੇਜ਼ਣਾਂ ਆ ਕੇ ਇੱਥੇ ਆ ਕੇ ਆਪਾਂ ਗੱਲ ਕਰੀਏ ਜਾਂ ਪੂਰੀ ਦੁਨੀਆ ਦੇ ਵਿੱਚ ਲੋਕ ਆ ਕੇ ਦੋ ਦੋ ਸੌ ਘੰਟੇ ਦੀਆਂ ਜਿਹੜੀਆਂ ਯੋਗਾ ਦੀਆਂ ਕਲਾਸਾਂ ਲਾਉਂਦੇ ਆ, ਠੀਕ ਹੈ। ਉਹ ਤਾਂ ਆਪਦੀਆਂ ਕਲਾਸਾਂ ਲਾਉਂਦੇ ਆ ਤੇ ਆਪਣਾ ਵਾਲੇ ਪਤਾ ਨਹੀਂ ਕਾਹਦੀਆਂ ਕਲਾਸਾਂ ਲਾਈ ਜਾਂਦੇ ਆ। ਚਲੋ, ਤੇ ਬੜਾ ਰਮਣੀਕ ਜਗ੍ਹਾ, ਬੜਾ ਸ਼ਾਂਤ ਵਾਤਾਵਰਨ ਸੀਗਾ, ਠੀਕ ਆ। ਹਜੇ ਵੀ ਜਿਹੜਾ ਹੈਗਾ ਇੱਧਰਲੇ ਪਾਸੇ ਜਿਹੜਾ ਹੈਗਾ ਬੀਟਲ ਦਾ ਮੰਨ ਲਾ ਮਹਿਲ ਵੀ ਹੈਗਾ, ਬੰਗਲੋ ਕਹਿੰਦੇ ਜਿਹਨੂੰ, ਇਹਦੇ ਮਗਰ ਜੇ ਮੈਂ ਦਿਖਾਵਾਂ, ਠੀਕ ਹੈ। ਤੇ ਸਾਹਮਣੇ ਜਿਹੜੀ ਨਦੀ ਵਹਿੰਦੀ ਹੈ। ਵਾਕਈ ਬਈ ਦੁਨੀਆ ਦੇ ਵਿੱਚ ਚਾਹੇ ਅੰਗਰੇਜ਼ਾਂ ਨੇ ਦੁਨੀਆ ਜਿੱਤ ਲਈ, ਪਰ ਸ਼ਾਂਤੀ ਲੈਣ ਵਾਸਤੇ ਉਹਨਾਂ ਨੂੰ ਆਹ ਭੋਰਿਆਂ 'ਚ ਹੀ ਬਹਿਣਾ ਪਿਆ। ਸੋ ਇਹੀ ਗੱਲ ਹੈ ਕਿ ਬੰਦਾ ਸਭ ਕੁਝ ਬਾਹਰ ਭਾਲਦਾ ਪਰ ਹੁੰਦਾ ਉਹਦੇ ਅੰਦਰ ਹੀ ਹੈ, ਤੇ ਉਹ ਅੰਦਰ ਲੱਭਣ ਵਾਸਤੇ ਬੰਦੇ ਨੂੰ ਆਪਦੇ ਅੰਦਰ ਝਾਤੀ ਮਾਰਨੀ ਪੈਂਦੀ ਹੈ ਤੇ ਉਹਦੇ ਵਾਸਤੇ ਜਿਹੜਾ ਹੈਗਾ ਉਹਨੂੰ ਆਪਣੇ ਆਪ ਨੂੰ ਪਛਾਣਨਾ ਪੈਂਦਾ। ਤਾਂ ਹੀ ਤਾਂ ਕਿਹਾ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।